ਇਸ ਸਮੇਂ ਹਸਪੀਟਲਾਈਜ਼ ਨੇ, ਫੋਰਟਿਸ ਮੋਹਾਲੀ ਦੇ ਵਿੱਚ ਨੇ ਔਰ ਕਾਬਲੇ ਗੌਰ ਹੈ ਕਿ ਕੱਲ 12 ਵਜੇ ਦੀ ਬੈਠਕ ਮੁੱਖ ਮੰਤਰੀ ਦੇ ਵੱਲੋਂ ਹਸਪੀਟਲ ਤੋਂ ਹੀ ਅਗਵਾਈ ਕਰਦੇ ਹੋਏ ਲਈ ਜਾਵੇਗੀ। ਔਰ ਇਸ ਸਮੇਂ ਸਿਹਤ ਪੂਰੀ ਤਰ੍ਹਾਂ ਸੀਐਮ ਦੀ ਠੀਕ ਨਹੀਂ, ਪਰ ਦੂਜੇ ਪਾਸੇ ਜੇਕਰ ਅਸੀਂ ਦੇਖੀਏ ਤਾਂ ਮੁੱਖ ਮੰਤਰੀ ਲੀਡ ਕਰਨਗੇ ਇਸ ਕੈਬਨਿਟ ਨੂੰ। ਬੜੀ ਆਬਵੀਅਸ ਗੱਲ ਹੈ, ਜਦੋਂ ਆਪਾਂ ਜਾਣਦੇ ਹਾਂ ਕਿ ਕੈਬਨਿਟ ਦੀ ਬੈਠਕ ਹੁੰਦੀ ਹੈ ਤਾਂ ਉੱਥੇ ਮੁੱਖ ਮੰਤਰੀ ਹੀ ਉਸ ਦੀ ਅਗਵਾਈ ਕਰਦੇ ਨੇ। ਤਾਂ ਕੱਲ ਦੁਪਹਿਰ 12 ਵਜੇ, ਜਿਹੜੀ ਸ਼ੁੱਕਰਵਾਰ ਪਹਿਲਾਂ 11 ਵਜੇ ਦਾ ਟਾਈਮ ਦਿੱਤਾ ਗਿਆ, ਫਿਰ ਸ਼ਾਮ ਨੂੰ 4 ਵਜੇ ਬੈਠਕ ਹੋਣੀ ਸੀ, ਉਹ ਸੀਐਮ ਦੀ ਸਿਹਤ ਨੂੰ ਦੇਖਦੇ ਹੋਏ ਉਸ ਨੂੰ ਮੁਲਤਵੀ ਕੀਤਾ ਗਿਆ। ਫਿਲਹਾਲ ਮੁੱਖ ਮੰਤਰੀ ਜਿਹੜੇ ਇਸ ਸਮੇਂ ਹਸਪੀਟਲਾਈਜ਼ ਨੇ ਆਪਣੀ ਸਿਹਤ ਨੂੰ ਦੇਖਦੇ ਹੋਏ, ਤੇ ਉਸ ਤੋਂ ਬਾਅਦ ਹੁਣ ਜੋ ਜਾਣਕਾਰੀ ਸਾਡੇ ਕੋਲ ਆ ਰਹੀ ਹੈ ਕਿ ਸੀਐਮ ਹਸਪੀਟਲ ਤੋਂ ਹੀ, ਦੋ ਚੀਜ਼ਾਂ ਇੱਥੇ ਕਲੀਅਰ ਕਰ ਦਈਏ ਅਸੀਂ ਆਪਣੇ ਦਰਸ਼ਕਾਂ ਨੂੰ। ਇੱਕ ਕਿ ਕੈਬਨਿਟ ਦੀ ਬੈਠਕ ਜਿਹੜੀ ਸ਼ੁੱਕਰਵਾਰ ਨੂੰ ਪੋਸਟਪੋਨ ਹੋਈ ਸੀ, ਉਹ ਹੁਣ ਸੋਮਵਾਰ ਨੂੰ ਹੋਣ ਜਾ ਰਹੀ ਹੈ। ਦੂਜਾ ਪੁਆਇੰਟ ਇਸ ਦੇ ਵਿੱਚ ਇਹ ਹੈ ਕਿ ਸੀਐਮ ਦੀ ਜਿਹੜੀ ਹਸਪੀਟਲ ਤੋਂ ਛੁੱਟੀ ਉਮੀਦ ਕੀਤੀ ਜਾ ਰਹੀ ਸੀ ਕਿ ਮੰਡੇ ਮਾਰਨਿੰਗ ਤੱਕ ਹੋ ਜਾਏਗੀ, ਤਾਂ ਫਿਲਹਾਲ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਦੁਪਹਿਰ 12 ਵਜੇ ਤੱਕ ਮੁੱਖ ਮੰਤਰੀ ਹਸਪੀਟਲ ਹੋਣਗੇ, ਯਾਨੀ ਕਿ ਸੋਮਵਾਰ ਦਾ ਦਿਨ ਵੀ ਹੋ ਸਕਦਾ ਕਿ ਸੀਐਮ ਦਾ ਹਸਪੀਟਲ ਦੇ ਵਿੱਚ ਹੀ ਨਿਕਲੇ। ਤਾਂ ਕੱਲ ਦਾ ਦਿਨ ਬੜਾ ਇੰਪੋਰਟੈਂਟ। ਜੋ ਜਾਣਕਾਰੀ ਇਹ ਵੀ ਹੈ ਸਾਡੇ ਕੋਲ ਕਿ ਕੁਝ ਬੜੇ ਫੈਸਲੇ, ਖਾਸ ਤੌਰ ਤੇ ਜਿਹੜੇ ਫਲੱਡ ਇਫੈਕਟਡ ਏਰੀਆਜ਼ ਨੇ ਪੰਜਾਬ ਦੇ ਵਿੱਚ, ਜਿਹੜੇ 12 ਤੋਂ 13 ਜ਼ਿਲ੍ਹੇ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ, ਉੱਥੇ ਜਾ ਕੇ ਸੀਐਮ ਦੇ ਵੱਲੋਂ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਲੈ ਕੇ ਕੈਬਨਿਟ ਦੀ ਬੈਠਕ ਦੇ ਵਿੱਚ ਕੁਝ ਫੈਸਲੇ ਲਏ ਜਾ ਸਕਦੇ ਨੇ। ਔਰ ਪੁਆਇੰਟ ਇਹ ਵੀ ਹੈ ਕਿ ਇੱਕ ਫਲੱਡ ਅਫੈਕਟਡ ਏਰੀਆਜ਼ ਨੇ, ਇਸ ਵਿਚਾਲੇ ਮਾਈਨਿੰਗ ਨੂੰ ਲੈ ਕੇ ਬਹੁਤ ਚਰਚਾ ਹੋ ਰਹੀ ਹੈ, ਉਹ ਹੋ ਗਿਆ, ਤੇ ਇਸ ਦੇ ਨਾਲ ਨਾਲ ਜਿਹੜੇ ਕੈਬਨਿਟ ਦੇ ਵਿੱਚ ਹੋਰ ਅਹਿਮ ਇਸ਼ੂਜ਼ ਨੇ ਉਹਨਾਂ ਦੇ ਉੱਤੇ ਵੀ ਡਿਸਕਸ਼ਨ ਦੀਆਂ ਸਾਡੇ ਕੋਲ ਜਾਣਕਾਰੀਆਂ ਕੀ ਹੋਣਗੀਆਂ। ਤਾਂ ਜਿਹੜੀ ਅਹਿਮ ਫੈਸਲਿਆਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਿਹੜਾ ਸੋਮਵਾਰ ਸ਼ੁੱਕਰਵਾਰ ਨੂੰ ਹੋਣੀ ਸੀ ਕੈਬਨਿਟ ਦੀ ਬੈਠਕ, ਉਸ ਨੂੰ ਜ਼ਰੂਰ ਪੋਸਟਪੋਨ ਕੀਤਾ ਗਿਆ ਸੀ। ਉਹ ਲੱਗ ਹੀ ਰਿਹਾ ਸੀ ਕਿ ਜਲਦੀ ਕੈਬਨਿਟ ਦੀ ਬੈਠਕ ਤਾਂ ਹੋਏਗੀ, ਪਰ ਕਦੋਂ ਹੋਏਗੀ ਉਸ ਨੂੰ ਲੈ ਕੇ ਕੁਐਸਚਨ ਮਾਰਕ ਸੀ ਕਿ ਜਦੋਂ ਤੱਕ ਮੁੱਖ ਮੰਤਰੀ ਜੇ ਹਸਪੀਟਲ ਦੇ ਵਿੱਚੋਂ ਨਹੀਂ ਆਉਂਦੇ ਜਾਂ ਉਹਨਾਂ ਨੂੰ ਛੁੱਟੀ ਨਹੀਂ ਹੁੰਦੀ ਹੈਗੀ ਜਲਦੀ ਇੱਕ ਦੋ ਦਿਨਾਂ ਦੇ ਵਿੱਚ, ਤਾਂ ਕੀ ਪੋਸਟਪੋਨ ਕੀਤੀ ਜਾਏਗੀ। ਤਾਂ ਜੋ ਅਸੀਂ 2 ਦਿਨ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਕਿ ਸਰਕਾਰ ਤਾਂ ਹਸਪੀਟਲ ਦੇ ਅੰਦਰੋਂ ਵੀ ਚੱਲ ਸਕਦੀ ਹੈ, ਤਾਂ ਉਹੀ ਹੁਣ ਹੁੰਦਾ ਆ ਨਜ਼ਰ ਆ ਰਿਹਾ ਹੈ ਕਿ ਮੁੱਖ ਮੰਤਰੀ ਹਸਪੀਟਲ ਦੇ ਵਿੱਚੋਂ ਹੀ ਬੈਠ ਕੇ ਪੰਜਾਬ ਦੀ ਵਾਗਡੋਰ ਸੰਭਾਲ ਰਹੇ ਨੇ। ਫਿਲਹਾਲ ਉਹਨਾਂ ਦੀ ਸਿਹਤ ਪੂਰੀ ਤਰ੍ਹਾਂ ਨਾਲ ਠੀਕ ਨਹੀਂ ਹੈ, ਪਰ ਹਾਂ ਮੀਟਿੰਗ ਹਸਪੀਟਲ ਦੇ ਵਿੱਚੋਂ ਬੈਠ ਕੇ ਜ਼ਰੂਰ ਲੈ ਸਕਦੇ ਨੇ, ਇੰਨੀ ਸਥਿਤੀ ਦੇ ਵਿੱਚ ਜ਼ਰੂਰ ਹੈਗੇ ਨੇ। ਜਿਵੇਂ ਉਸ ਦਿਨ ਵੀ ਗਏ ਨੇ ਉਹ ਅੰਦਰ ਪੈਂਦੇ ਹੋਏ ਜਾ ਰਹੇ ਸੀ, ਤਾਂ ਲਾਜ਼ਮੀ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਉਸ ਸਮੇਂ ਜਿਵੇਂ ਸਾਨੂੰ ਨਜ਼ਰ ਆਏ ਸੀ, ਤਾਂ ਉਸ ਤੋਂ ਬਾਅਦ ਇਹ ਸਥਿਤੀ ਜ਼ਰੂਰ ਇਸ ਤਰੀਕੇ ਦੀ ਹੈ ਕਿ ਕੱਲ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਣ ਜਾ ਰਹੀ ਹੈ। ਕੱਲ ਕੈਬਨਿਟ ਦੀ ਬੈਠਕ ਹੋਵੇਗੀ ਔਰ ਦੁਪਹਿਰੇ 12 ਵਜੇ ਮੁੱਖ ਮੰਤਰੀ ਰਿਹਾਇਸ਼ ਦੇ ਉੱਤੇ ਜਿਹੜੇ ਬਾਕੀ ਕੈਬਨਿਟ ਦੇ ਮੈਂਬਰ ਨੇ ਜਾਂ ਹੋਰ ਜਿਹੜੇ ਸੀਐਸ ਨੇ ਔਰ ਅਧਿਕਾਰੀ ਕੈਬਨਿਟ ਦੇ ਵਿੱਚ ਹੁੰਦੇ ਨੇ, ਉੱਥੇ ਪਹੁੰਚਣਗੇ। ਪਰ ਜੇ ਮੁੱਖ ਮੰਤਰੀ ਦਾ ਅਸੀਂ ਜ਼ਿਕਰ ਕਰੀਏ ਤਾਂ ਸੀਐਮ ਸਿੱਧਾ ਡਾਇਰੈਕਟਲੀ ਹਸਪੀਟਲ ਤੋਂ ਹੀ ਜੁੜਨਗੇ ਜਿਹੜੀ ਕੱਲ ਦੀ ਮੀਟਿੰਗ ਹੋਣ ਜਾ ਰਹੀ ਹੈ।
ਤਾਂ ਇਹ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਇਸ ਸਮੇਂ News18 ਆਪਣੇ ਦਰਸ਼ਕਾਂ ਨੂੰ ਦੇ ਰਿਹਾ ਕਿ CM ਜਿਹੜੇ ਮੀਟਿੰਗ ਦੇ ਵਿੱਚ ਜੁੜਨ ਜਾ ਰਹੇ ਨੇ, ਉਹ ਕੱਲ CM ਉੱਥੋਂ ਹੀ ਕੈਬਨਿਟ ਦੀ ਬੈਠਕ ਦੇ ਵਿੱਚ ਜੁੜਨਗੇ। ਖੈਰ, ਮੈਂ ਇੱਕ ਵਾਰੀ ਪੂਰਾ ਤੁਹਾਨੂੰ ਦੱਸ ਦਵਾਂ ਕਿ ਸਾਡੇ ਕੋਲ ਇਨਫੋਰਮੇਸ਼ਨ ਜਿਸ ਪੁਆਇੰਟ ਨੂੰ ਲੈ ਕੇ ਹੈ। ਪੁਆਇੰਟ ਨੰਬਰ 1 ਕਿ CM ਕੱਲ ਦੀ ਬੈਠਕ ਦੇ ਵਿੱਚ ਹਾਜ਼ਰ ਹੋਣਗੇ, ਪਰ ਜਿਹੜੀ ਬੈਠਕ ਹੈ CM ਦੀ ਜਿਹੜੀ ਉਸ ਦੇ ਵਿੱਚ ਮੌਜੂਦਗੀ ਹੈ ਉਹ ਹਸਪੀਟਲ ਤੋਂ ਹੀ ਹੋਏਗੀ, ਫੋਰਟਿਸ ਹਸਪੀਟਲ ਤੋਂ ਹੀ ਮੁੱਖ ਮੰਤਰੀ ਜੁੜਨਗੇ। ਅਗਲਾ ਪੁਆਇੰਟ ਇਹ ਹੈ ਕਿ ਆਮ ਤੌਰ ਤੇ ਜਿਹੜੀ ਕੈਬਨਿਟ ਦੀ ਬੈਠਕ ਹੋ ਰਹੀ ਹੈ ਪਿਛਲੇ ਕੁਝ ਟਾਈਮ ਦੇ ਵਿੱਚ, ਤਾਂ ਉਹ ਕੈਬਨਿਟ CM ਦੀ ਰਿਹਾਇਸ਼ ਦੇ ਉੱਤੇ ਹੀ ਸੱਦੀ ਜਾਂਦੀ ਹੈ। ਮੈਂ ਜ਼ਿਕਰ ਕਰ ਲਵਾਂ ਕਿ ਸ਼ੁੱਕਰਵਾਰ ਨੂੰ 11 ਵਜੇ ਹੋਣੀ ਸੀ, ਉਹ ਵੀ ਇਨਫੋਰਮੇਸ਼ਨ ਸੀ ਕਿ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਹੋਏਗੀ, ਯਾਨੀ ਸਾਰੇ ਮੰਤਰੀ ਤੇ ਹੋਰ ਜਿਹੜੇ ਵੱਡੇ ਅਧਿਕਾਰੀ ਨੇ ਉਹ CM ਦੀ ਰਿਹਾਇਸ਼ ਦੇ ਉੱਤੇ ਜਾਣਗੇ। ਅਗਲਾ ਪੁਆਇੰਟ ਸੀ ਕਿ ਸ਼ਾਮ ਨੂੰ 4 ਵਜੇ ਉਹ ਵੀ CM ਦੀ ਰਿਹਾਇਸ਼ ਦੇ ਉੱਤੇ ਹੀ ਹੋਣ ਦੀ ਸਾਡੇ ਕੋਲ ਇਨਫੋਰਮੇਸ਼ਨ ਸੀ। ਹੁਣ ਵੀ ਕੈਬਨਿਟ ਦੀ ਬੈਠਕ ਤਾਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਹੋਏਗੀ, ਹਾਲਾਂਕਿ CM ਇਸ ਸਮੇਂ CM house ਦੇ ਵਿੱਚ ਨਹੀਂ ਹੈਗੇ, ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਹ ਇਸ ਸਮੇਂ ਫੋਰਟਿਸ ਹਸਪੀਟਲ ਦੇ ਵਿੱਚ ਹੈਗੇ ਨੇ। ਤਾਂ ਉਹ ਇੱਕ ਵੱਡੀ ਅਪਡੇਟ ਅਸੀਂ ਆਪਣੇ ਦਰਸ਼ਕਾਂ ਤੱਕ ਇਸ ਸਮੇਂ ਪਹੁੰਚਾ ਰਹੇ ਹਾਂ। ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਵੀ ਜਾਣਕਾਰੀ ਹੈ ਕਿ ਸਿਹਤ ਇਸ ਸਮੇਂ ਪੂਰੀ ਤਰ੍ਹਾਂ ਤੰਦਰੁਸਤ ਨਹੀਂ ਨੇ, ਇਸ ਕਰਕੇ ਫਿਲਹਾਲ ਹਸਪੀਟਲ ਤੋਂ ਤਾਂ CM ਨੂੰ ਛੁੱਟੀ ਨਹੀਂ ਹੋਈ ਹੈ ਔਰ ਜੋ ਕਿਆਸ ਲਗਾਏ ਜਾ ਰਹੇ ਨੇ ਕਿ ਸ਼ਾਇਦ ਸੋਮਵਾਰ ਦਾ ਦਿਨ ਵੀ ਡਾਕਟਰ ਆਪਣੀ ਨਿਗਰਾਨੀ ਦੇ ਵਿੱਚ ਰੱਖਣ, ਆਬਜ਼ਰਵ ਕਰਨ ਉਹਨਾਂ ਨੂੰ ਤੇ ਉਸ ਤੋਂ ਬਾਅਦ ਅੱਗੇ ਦਾ ਕੋਈ ਡਿਸਾਈਡ ਜਾਂ ਡਿਸੀਜਨ ਲਿਆ ਜਾਵੇ। ਪਰ ਜੇ ਮੈਂ ਜ਼ਿਕਰ ਕਰਾਂ ਕਿ ਕੈਬਨਿਟ ਦਾ, ਤਾਂ ਕੈਬਨਿਟ ਹੋਣ ਜਾ ਰਹੀ ਹੈ ਔਰ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ। ਮੈਂ ਇੱਕ ਹੋਰ ਪੁਆਇੰਟ ਆਪਣੇ ਦਰਸ਼ਕਾਂ ਨੂੰ ਕਲੀਅਰ ਕਰਾਂ ਕਿ ਇਸ ਸਮੇਂ ਸਟੇਟ ਦੀ ਜਿਹੜੀ ਸਿਚੁਏਸ਼ਨ ਹੈ, ਖਾਸ ਤੌਰ ਤੇ ਫਲੱਡ ਇਫੈਕਟਡ ਏਰੀਆਜ਼ ਦੀ, ਉਹ ਚਾਹੇ ਮਾਝੇ ਦੇ ਚਾਰੇ ਜ਼ਿਲ੍ਹੇ ਹੋਣ, ਉਸ ਤੋਂ ਬਾਅਦ ਮੈਂ ਦੁਆਬੇ ਵਾਲੇ ਪਾਸੇ ਹੋਵੇ, ਇਹ ਮਾਝਾ ਤੇ ਦੁਆਬਾ ਤਾਂ ਬਹੁਤ ਜ਼ਿਆਦਾ ਇਫੈਕਟਡ ਹੋਇਆ ਪਿਛਲੇ ਕੁਝ ਟਾਈਮ ਦੇ ਵਿੱਚ ਹੜ੍ਹਾਂ ਦੀ ਵਜ੍ਹਾ ਦੇ ਨਾਲ। ਤਾਂ ਉਹੀ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜੇ ਰਿਲੀਫ ਦਾ ਇੰਤਜ਼ਾਰ ਕਰ ਰਹੇ ਨੇ, ਉਸ ਤੋਂ ਬਾਅਦ ਅੱਗੇ ਕੀ ਰਣਨੀਤੀ ਅਪਣਾਉਣੀ ਹੈ, ਕੀ ਕੋਈ ਸਪੈਸ਼ਲ ਸੈਸ਼ਨ ਸੱਦਣਾ ਹੈ ਵਿਧਾਨ ਸਭਾ ਦਾ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ, ਕੋਈ ਇੱਕ ਦਿਨ ਦਾ ਸੈਸ਼ਨ ਸੱਦਿਆ ਜਾ ਸਕਦਾ। ਬਹੁਤ ਸਾਰੇ ਪਿਛਲੇ ਕੁਝ ਦਿਨਾਂ ਦੇ ਵਿੱਚ ਕਿਆਸਰਾਈਆਂ ਲੱਗੀਆਂ ਨੇ, ਤਾਂ ਉਹੀ ਉਮੀਦ ਕੀਤੀ ਜਾ ਰਹੀ ਹੈ ਕਿ ਸ਼ਾਇਦ ਉਸ ਵਾਲੇ ਪਾਸੇ ਕਦਮ ਵਧਾਏ ਜਾਣਗੇ। ਇਸ ਸਮੇਂ ਸਭ ਤੋਂ ਵੱਧ ਨਜ਼ਰਾਂ ਇਹੀ ਨੇ ਕਿ ਸਰਕਾਰ ਦੇ ਵੱਲੋਂ, ਮੁੱਖ ਮੰਤਰੀ ਦੇ ਵੱਲੋਂ ਜਿਹੜੇ ਅੱਗੇ ਡਿਸੀਜਨ ਲਏ ਜਾਣੇ ਨੇ, ਖਾਸ ਤੌਰ ਤੇ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ। ਮੁੱਖ ਮੰਤਰੀ ਖੁਦ 2 ਦਿਨ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਜਾ ਕੇ ਪੂਰੀ ਨੇੜੇ ਤੋਂ ਦੇਖ ਕੇ ਆਏ ਨੇ ਸਾਰੀਆਂ ਚੀਜ਼ਾਂ ਨੂੰ। ਤਾਂ ਇਸ ਵਿਚਾਲੇ ਸਵਾਲ ਇਹ ਹੈ ਕਿ ਹੁਣ ਹੜ੍ਹਾਂ ਨੂੰ ਲੈ ਕੇ ਕੀ ਡਿਸੀਜਨ ਜਿਹੜਾ ਇਹ ਉਹ ਲਿਆ ਜਾਂਦਾ ਹੈ। ਜੇਕਰ ਅਸੀਂ ਜ਼ਿਕਰ ਕਰਦੇ ਹਾਂ ਕੈਬਨਿਟ ਦੀ ਬੈਠਕ ਦਾ, ਤਾਂ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਹੁੰਦੇ ਨੇ। ਕੋਈ ਵੀ ਸਟੇਟ ਦੀ ਪਾਲਿਸੀ ਹੈ, ਆਪਾਂ ਜਾਣਦੇ ਹਾਂ ਕਿ ਕੈਬਨਿਟ ਦੀ ਮੋਹਰ ਤੋਂ ਬਾਅਦ ਹੀ ਅੱਗੇ ਵਧਦੀ ਹੈ। ਤਾਂ ਹੁਣ ਪੁਆਇੰਟ ਇਹ ਹੈ ਕਿ ਹੜ੍ਹ ਦੇ ਨਾਲ ਨਾਲ ਕੋਈ ਹੋਰ ਵੱਡਾ ਡਿਸੀਜਨ ਵੀ ਲਿਆ ਜਾਂਦਾ ਹੈ, ਜੋ ਸਾਡੇ ਕੋਲ ਜਾਣਕਾਰੀ ਹੈ ਕਿ ਕਈ ਵੱਡੇ ਫੈਸਲੇ ਕੈਬਨਿਟ ਦੀ ਬੈਠਕ ਦੇ ਵਿੱਚ ਜ਼ਰੂਰ ਲਏ ਜਾ ਸਕਦੇ ਨੇ। ਔਰ ਮੈਂ ਇਹ ਵੀ ਤੁਹਾਨੂੰ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਇਸ ਸਮੇਂ ਜਿਹੜੇ ਜ਼ਿਲ੍ਹਿਆਂ 'ਚ ਹੜ੍ਹਾਂ ਦੀ ਸਥਿਤੀ ਹੈ, ਬੇਸ਼ੱਕ ਆਪਾਂ ਨੂੰ ਦਿਖ ਰਿਹਾ ਕਿ ਬਹੁਤ ਸਾਰੇ ਡੈਮ ਇਸ ਸਮੇਂ ਉਹਨਾਂ ਦੇ ਵਿੱਚ ਵਾਟਰ ਲੈਵਲ ਘੱਟ ਹੋਣਾ ਸ਼ੁਰੂ ਹੋ ਗਿਆ, ਚਾਹੇ ਪੌਂਗ ਡੈਮ ਹੋਵੇ, ਪੰਡੋਹ ਡੈਮ ਹੋਵੇ, ਜਾਂ ਫਿਰ ਦੂਜੇ ਪਾਸੇ ਅਸੀਂ ਜ਼ਿਕਰ ਕਰਦੇ ਹਾਂ ਭਾਖੜਾ ਡੈਮ ਦਾ। ਪਰ ਪਾਣੀ ਜਿੱਥੋਂ ਨਿਕਲ ਵੀ ਰਿਹਾ ਹੈ, ਤਬਾਹੀ ਜਿਹੜੀ ਹੋਈ ਆ ਉਸ ਦਾ ਨੁਕਸਾਨ ਦਾ ਵੀ ਅਸਲ ਪਤਾ ਹੋਣ ਲੱਗੇਗਾ।
ਖੇਤਾਂ ਨੂੰ ਲੈ ਕੇ ਖਾਸ ਤੌਰ ਤੇ ਜਿਨ੍ਹਾਂ ਦੀ ਝੋਨੇ ਦੀਆਂ ਹੋਰ ਜਿਹੜੀਆਂ ਫਸਲਾਂ ਬਿਲਕੁਲ ਬਰਬਾਦ ਹੋ ਗਈਆਂ ਇਸ ਹੜ੍ਹ ਦੀ ਵਜ੍ਹਾ ਦੇ ਨਾਲ, ਕੈਬਨਿਟ ਦੇ ਵਿੱਚ ਉਸ ਨੂੰ ਲੈ ਕੇ ਕੀ ਵਿਚਾਰਾਂ ਹੁੰਦੀਆਂ ਨੇ, ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਨੁਕਸਾਨ ਪਹੁੰਚਿਆ ਉੱਥੇ ਕੀ ਡਿਸਾਈਡ ਹੁੰਦਾ, ਉਹਨਾਂ ਨੂੰ ਲੈ ਕੇ ਕੀ ਡਿਸਾਈਡ ਹੁੰਦਾ। ਬਹੁਤ ਸਾਰੇ ਜਿਹੜੇ ਲੋਕਾਂ ਦੀਆਂ ਜਾਨਾਂ ਗਈਆਂ ਨੇ, ਇੱਕ ਤਾਂ ਐਸਡੀਆਰਐਫ ਦੇ ਜ਼ਰੀਏ ਫੰਡ ਦੀ ਗੱਲ ਹੋ ਰਹੀ ਹੈ, ਅੱਗੇ ਸਟੇਟ ਤੇ ਸੈਂਟਰ ਗਵਰਨਮੈਂਟ ਦੇ ਵਿੱਚ ਕਿਵੇਂ ਕੋਆਰਡੀਨੇਸ਼ਨ ਬਣਦਾ ਉਸ ਦੇ ਉੱਤੇ ਨਜ਼ਰਾਂ ਨੇ। ਵਿਰੋਧੀ ਪਾਰਟੀਆਂ ਲਗਾਤਾਰ ਕਹਿ ਰਹੀਆਂ ਨੇ ਕਿ ਕੇਂਦਰ ਦੀ ਸਰਕਾਰ ਦੇ ਨਾਲ ਸੰਪਰਕ ਕਰਨਾ ਚਾਹੀਦਾ ਤੇ ਉੱਥੇ ਜਾ ਕੇ ਕੋਈ ਨਾ ਕੋਈ ਡਿਸੀਜਨ ਕਰਵਾਉਣ ਦੇ ਲਈ ਦਬਾਅ ਬਣਾਉਣਾ ਚਾਹੀਦਾ, ਤਾਂ ਕਿ ਕੱਲ੍ਹ ਦੀ ਕੈਬਨਿਟ ਦੇ ਵਿੱਚ ਕੋਈ ਡਿਸੀਜਨ ਲਏ ਜਾਂਦੇ ਨੇ ਜਾਂ ਕੋਈ ਬਰੀਫ ਕੀਤਾ ਜਾਂਦਾ ਕਿ ਆਖਿਰ ਕੀ ਕੁਝ ਹੋਏਗਾ। ਪਰ ਬਹੁਤ ਇੰਪੋਰਟੈਂਟ ਹੈ ਜਿਹੜੀਆਂ ਦੋ ਤਿੰਨ ਚੀਜ਼ਾਂ ਮੈਂ ਵਾਰ-ਵਾਰ ਜਿਨ੍ਹਾਂ ਦਾ ਜ਼ਿਕਰ ਕਰ ਰਿਹਾ। ਪੁਆਇੰਟ ਨੰਬਰ 1 ਕਿ ਮੁੱਖ ਮੰਤਰੀ ਜਿਹੜੇ ਹਸਪੀਟਲਾਈਜ਼ ਨੇ, ਫਿਲਹਾਲ ਲੱਗ ਰਿਹਾ ਕਿ ਉਹਨਾਂ ਨੂੰ ਕੱਲ੍ਹ ਤੱਕ ਛੁੱਟੀ ਨਹੀਂ ਹੋਏਗੀ, ਐਟਲੀਸਟ 12 ਵਜੇ ਤੱਕ ਜੋ ਜਾਣਕਾਰੀ ਹੈ ਕਿ ਹਸਪੀਟਲ ਦੇ ਵਿੱਚੋਂ ਹੀ ਕੈਬਨਿਟ ਦੀ ਬੈਠਕ ਨੂੰ ਜੁਆਇਨ ਕਰਨਗੇ, ਮਤਲਬ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ। ਬਾਕੀ ਮੰਤਰੀ ਜਾਂ ਦੂਜੇ ਜਿਹੜੇ ਹੋਰ ਅਧਿਕਾਰੀ ਜਿਵੇਂ ਸੀਐਸ ਬੈਠਦੇ ਨੇ ਜਾਂ ਹੋਰ ਅਧਿਕਾਰੀ ਬੈਠਦੇ ਨੇ, ਉਹ ਸਾਰੇ ਸੀਐਮ ਦੀ ਰਿਹਾਇਸ਼ ਦੇ ਉੱਤੇ ਹੋਣਗੇ। ਬਿਲਕੁਲ ਉਸ ਤਰੀਕੇ ਨਾਲ ਹੀ ਕੈਬਨਿਟ ਦੀ ਬੈਠਕ ਉਸ ਰੂਮ ਦੇ ਵਿੱਚ ਹੋਏਗੀ ਜਿੱਥੇ ਕੈਬਨਿਟ ਦੀ ਬੈਠਕ ਹੁੰਦੀ ਹੈ। ਹਾਂ, ਮੁੱਖ ਮੰਤਰੀ ਹਸਪੀਟਲ ਤੋਂ ਸਿੱਧਾ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਹੀ ਇਸ ਬੈਠਕ ਦੇ ਵਿੱਚ ਇੱਕ ਤਰੀਕੇ ਨਾਲ ਮੌਜੂਦ ਰਹਿਣਗੇ। ਅਪੀਅਰੈਂਸ ਬਿਲਕੁਲ ਸਿੱਧੇ ਤੌਰ ਦੇ ਉੱਤੇ ਹੋਏਗੀ। ਅੱਜ ਕੱਲ੍ਹ ਟੈਕਨੋਲੋਜੀ ਬਹੁਤ ਜ਼ਬਰਦਸਤ ਹੈ, ਤਾਂ ਬਹੁਤ ਮੁਸ਼ਕਿਲ ਨਹੀਂ ਹੈ। ਅਸੀਂ ਲਗਾਤਾਰ ਇਸ ਗੱਲ ਦਾ ਜ਼ਿਕਰ ਵੀ ਕਰ ਰਹੇ ਸੀ ਕਿ ਜੇਕਰ ਸਥਿਤੀ ਇਸ ਸਮੇਂ ਅਸੀਂ ਦੇਖੀਏ ਤਾਂ ਸਥਿਤੀ ਇਸ ਤਰੀਕੇ ਦੀ ਹੈ ਕਿ ਟੈਕਨੋਲੋਜੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰਾਂ ਤਾਂ ਹਸਪਤਾਲ ਤੋਂ ਵੀ ਚੱਲ ਸਕਦੀਆਂ ਨੇ, ਕਿ ਕੋਈ ਵੱਡੀ ਗੱਲ ਨਹੀਂ ਹੈ। ਔਰ ਹਸਪੀਟਲ ਵੀ ਮੋਹਾਲੀ ਦਾ ਹੈ, ਕਿਉਂਕਿ ਚੰਡੀਗੜ੍ਹ ਦੇ ਬਿਲਕੁਲ ਐਡਜੋਇਨਿੰਗ ਇਹ ਸ਼ਹਿਰ ਹੈ, ਫੋਰਟਿਸ ਹਸਪੀਟਲ ਦੂਰ ਨਹੀਂ ਹੈ। ਬਹੁਤ ਸਾਰੇ ਅਧਿਕਾਰੀ ਆਲਰੇਡੀ ਜਾ ਕੇ ਮੁਲਾਕਾਤ ਕਰਕੇ ਮੁੱਖ ਮੰਤਰੀ ਦੇ ਨਾਲ ਆ ਚੁੱਕੇ ਨੇ। ਇਨਫੈਕਟ ਬਹੁਤ ਸਾਰੇ ਮੰਤਰੀ ਜਾ ਕੇ ਮੁਲਾਕਾਤ ਕਰਕੇ ਆਏ ਨੇ। ਪਰ ਜਦੋਂ ਕੈਬਨਿਟ ਦੀ ਬੈਠਕ ਹੁੰਦੀ ਹੈ ਤਾਂ ਸਾਰੇ ਕੈਬਨਿਟ ਦੇ ਜਿਹੜੇ ਮੰਤਰੀ ਨੇ ਉਹ ਹੋਣ ਜਾਂ ਫਿਰ ਦੂਜੇ ਪਾਸੇ ਹੋਰ ਅਧਿਕਾਰੀ ਹੋਣ, ਤਾਂ ਕਾਫੀ ਉਹਨਾਂ ਦੀ ਤਾਦਾਦ ਵੱਡੀ ਹੁੰਦੀ ਹੈ। ਤਾਂ ਉਹ ਤਾਂ ਨਹੀਂ ਹੈ ਕਿ ਸਿੱਧਾ ਹਸਪੀਟਲ ਦੇ ਵਿੱਚ ਹੋ ਜਾਏਗੀ, ਪਰ ਹਾਂ ਸੀਐਮ ਉੱਥੋਂ ਜ਼ਰੂਰ ਜੁੜ ਸਕਦੇ ਨੇ। ਤਾਂ ਮੁੱਖ ਮੰਤਰੀ ਉੱਥੋਂ ਕੈਬਨਿਟ ਦੀ ਬੈਠਕ ਦੇ ਵਿੱਚ ਜੁੜਨਗੇ ਔਰ ਉੱਥੋਂ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਹੋਣਗੇ, ਯਾਨੀ ਕਿ ਜਿਹੜੇ ਡਿਸੀਜਨ ਲੈਣੇ ਹੋਣਗੇ ਉਹ ਸੀਐਮ ਦੀ ਪ੍ਰਵਾਨਗੀ ਉਸ ਦੇ ਲਈ ਜ਼ਰੂਰੀ ਹੁੰਦੀ ਹੈ। ਜਦੋਂ ਆਪਾਂ ਕੈਬਨਿਟ ਦਾ ਜ਼ਿਕਰ ਕਰਦੇ ਹਾਂ ਤਾਂ ਉਸ ਬੈਠਕ ਦੇ ਵਿੱਚ ਮੁੱਖ ਮੰਤਰੀ ਦੇ ਵੱਲੋਂ ਕੈਬਨਿਟ ਦੇ ਵਿੱਚ ਹਸਪੀਟਲ ਦੇ ਵਿੱਚੋਂ ਹੀ ਜੁੜਿਆ ਜਾਏਗਾ। ਮਤਲਬ ਕਿ ਪ੍ਰਵਾਨਗੀ ਜਿਹੜੀ ਇੱਕ ਵਰਬਲੀ ਪ੍ਰਵਾਨਗੀ ਹੁੰਦੀ ਹੈ ਕਿ ਇੱਕ ਸਹਿਮਤੀ ਤੋਂ ਬਾਅਦ ਕਿਹਾ ਜਾਂਦਾ ਕਿ ਠੀਕ ਹੈ, ਇਸ ਗੱਲ ਦੇ ਉੱਤੇ ਸਾਰੇ ਰਾਜ਼ੀ ਨੇ, ਮੁੱਖ ਮੰਤਰੀ ਕਹਿੰਦੇ ਕਿ ਠੀਕ ਹੈ, ਇਸ ਗੱਲ ਦੇ ਉੱਤੇ ਰਾਜ਼ੀ ਹਾਂ ਜਾਂ ਇਸ ਪਾਲਿਸੀ ਨੂੰ ਆਪਾਂ ਅੱਗੇ ਵਧਾ ਸਕਦੇ ਹਾਂ, ਤਾਂ ਉਹ ਸਾਰੀਆਂ ਚੀਜ਼ਾਂ ਸਾਨੂੰ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ ਕਿਉਂਕਿ ਉੱਥੇ ਹੋ ਜਾਏਗਾ। ਅੱਛਾ, ਜਿਹੜੀਆਂ ਫਾਈਲ ਸਾਈਨ ਕਰਨੀਆਂ ਹੋਣਗੀਆਂ, ਮੋਹਾਲੀ ਕੋਈ ਦੂਰ ਨਹੀਂ ਹੈ, ਥੋੜ੍ਹੀ ਦੇਰ ਦੇ ਵਿੱਚ ਹੀ ਮੁੱਖ ਮੰਤਰੀ ਦੇ ਕੋਲ ਪਹੁੰਚ ਸਕਦੀਆਂ ਨੇ, ਉੱਥੇ ਉਹ ਸਾਈਨ ਕਰ ਸਕਦੇ ਨੇ ਜਿੱਥੇ ਜਿਨ੍ਹਾਂ ਦੇ ਉੱਤੇ ਮੁੱਖ ਮੰਤਰੀ ਦੇ ਸਾਈਨ ਜ਼ਰੂਰੀ ਹੋਣਗੇ। ਤਾਂ ਇਹ ਬਹੁਤ ਇੰਪੋਰਟੈਂਟ ਇਸ ਸਮੇਂ ਦੀ ਅਪਡੇਟ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਕੈਬਨਿਟ ਦੀ ਬੈਠਕ ਨੂੰ ਲੈ ਕੇ ਜੋ ਜਾਣਕਾਰੀ ਸਾਡੇ ਕੋਲ ਹੈਗੀ ਹੈ ਕਿ ਕੈਬਨਿਟ ਦੀ ਬੈਠਕ ਹੋਣ ਜਾ ਰਹੀ ਹੈ। ਕੱਲ੍ਹ ਦੁਪਹਿਰੇ 12 ਵਜੇ ਕੈਬਨਿਟ ਦੀ ਬੈਠਕ ਹੋਵੇਗੀ ਔਰ ਮੁੱਖ ਮੰਤਰੀ ਉਸ ਦੇ ਵਿੱਚ ਉਹ ਬੈਠਕ ਦੇ ਵਿੱਚ ਜੁਟਣਗੇ।
ਜੀ ਸ਼ੁਕਰੀਆ, ਸ਼ੁਕਰੀਆ ਗੌਰਵ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਕੱਲ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਵੇਗੀ। ਤਾਂ ਭਲਕੇ ਦੁਪਹਿਰ 12 ਵਜੇ ਕੈਬਨਿਟ ਦੀ ਬੈਠਕ ਹੋਵੇਗੀ। CM ਰਿਹਾਇਸ਼ ਤੇ ਇਹ ਮੀਟਿੰਗ ਕੀਤੀ ਜਾਵੇਗੀ। ਤਾਂ CM ਹਸਪਤਾਲ ਤੋਂ ਹੀ ਇਸ cabinet meeting ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜੁੜਨਗੇ। ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਇਸ ਮੀਟਿੰਗ ਦੇ ਵਿੱਚੋਂ ਜੁੜਨਗੇ। ਤਾਂ ਕੈਬਨਿਟ ਦੀ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਜਾ ਸਕਦੇ ਨੇ। ਤਾਂ ਲੋਕਾਂ ਦੀ ਸੇਵਾ ਹੀ ਮੇਰੀ ਤਰਜੀਹ ਹੈ, CM ਮਾਨ ਦੇ ਵੱਲੋਂ ਇਹ ਕਿਹਾ ਗਿਆ ਹੈ। ਤਾਂ ਕੱਲ ਨੂੰ ਕੈਬਨਿਟ ਦੀ ਬੈਠਕ ਹੋਵੇਗੀ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜੋ ਨੁਕਸਾਨ ਹੋਇਆ ਉਹਨਾਂ ਤੇ ਚਰਚਾ ਕੀਤੀ ਜਾ ਸਕਦੀ ਹੈ। ਤਾਂ ਜੋ ਵੀ ਹੈ ਉਹ ਫੈਸਲਾ ਕੱਲ ਨੂੰ ਲਏ ਜਾਣਗੇ ਕਿ ਕੀ ਕੁਝ ਅੱਗੇ ਹੋ ਸਕਦਾ। ਤਾਂ CM ਮਾਨ ਦੇ ਵੱਲੋਂ ਕੱਲ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੰਜਾਬ ਕੈਬਨਿਟ ਦੀ ਬੈਠਕ ਦੇ ਵਿੱਚ ਉਹ ਜੁਆਇਨ ਕਰਨਗੇ।